ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਗੁਰੂ ਹਰਗੋਬਿੰਦ ਨਗਰ ਵਿਖੇ ਕਿਰਾਏ ਤੇ ਰਹਿ ਰਹੇ ਇੱਕ ਵਿਅਕਤੀ ਵੱਲੋਂ ਘਰ ਦੇ ਅੰਦਰ ਹੀ ਖੌਫਨਾਕ ਕਦਮ ਚੁੱਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਏਐਸਆਈ ਪਰਮਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਕੰਟਰੋਲ ਤੋਂ ਸੂਚਨਾ ਮਿਲੀ ਸੀ ਕਿ ਗੁਰੂ ਹਰਗੋਬਿੰਦ ਨਗਰ ਵਿਖੇ ਕੋਠੀ ਨੰਬਰ 204 ਵਿੱਚ ਕਿਸੇ ਵਿਅਕਤੀ ਵੱਲੋਂ ਗਲ ਨੂੰ ਫੰਦਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਉਹਨਾਂ ਨੇ ਕਿਹਾ ਕਿ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਦੇਖਿਆ ਕਿ ਇੱਕ ਵਿਅਕਤੀ ਵੱਲੋਂ ਘਰ ਵਿੱਚ ਲੱਗੇ ਪੱਖੇ ਨਾਲ ਰੱਸੀ ਬੰਨ੍ਹ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਅੱਗੇ ਜਾਣਕਾਰੀ ਦਿੰਦਿਆਂ ਉਹਨਾਂ ਨੇ ਦੱਸਿਆ ਕਿ ਮ੍ਰਿਤਕ ਦੀ ਪਹਿਚਾਣ ਜਗਜੀਤ ਸਿੰਘ ਵਜੋਂ ਹੋਈ ਹੈ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਮੌਤ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਜੀਤ ਸਿੰਘ ਸੋਨੀ ਦੀ ਰਿਪੋਰਟ।
ਕੀ ਨਾਮ ਆਪਣਾ ਜੀ?
ਕੁਲਵਿੰਦਰ ਸਿੰਘ ਸੋਢੀ।
ਸੋਢੀ ਸਾਹਿਬ, ਇਹ ਜਿਹੜੀ ਇੱਕ ਬੰਦੇ ਦੀ ਡੈਥ ਹੋਈ ਆ, ਕੀ ਕਾਰਨ ਤੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਐਕਚੁਅਲੀ ਮੈਨੂੰ ਤਾਂ ਨਾ ਵੀ ਜਿਹੜਾ ਬੰਦਾ ਗੇਟ 'ਤੇ ਹੁੰਦਾ ਉਹਨੇ ਫੋਨ ਕੀਤਾ ਵੀ ਉਹ ਆਉਂਦਾ ਨਹੀਂ ਪਿਆ ਹੈਗਾ ਅਤੇ ਕੀ ਕਾਰਨ। ਮੈਂ ਕਿਹਾ ਤੂੰ ਦੇਖ ਲੈ ਜਾ ਕੇ ਕਿੱਥੇ ਹੈਗਾ, ਚਾਹ ਚੂਹ ਦੇਣ ਆਇਆ ਪਤਾ ਨਹੀਂ ਉਹ, ਅਤੇ ਉਹ ਕਹਿੰਦਾ ਵੀ ਹੈਂਗ ਕਰ ਗਿਆ।
ਅੱਛਾ ਜੀ।
ਫਿਰ ਮੈਂ ਨਾਲ ਹੀ ਕੰਟਰੋਲ ਨੂੰ ਫੋਨ ਕਰ ਦਿੱਤਾ।
ਅੱਛਾ, ਪੁਲਿਸ ਨੂੰ ਤੁਸੀਂ ਫੋਨ ਕੀਤਾ?
ਹਾਂਜੀ, ਮੈਂ ਕੀਤਾ ਸੀ।
ਕੀ ਨਾਮ ਸੀ ਇਹਨਾਂ ਦਾ, ਪਤਾ ਕੁਛ?
ਇਹਨਾਂ ਦਾ ਜਗਜੀਤ ਕਰਕੇ ਸੀਗਾ, ਕਿਉਂਕਿ ਇਹ ਤਾਂ ਉਹਨਾਂ ਦਾ, ਮੈਂ ਤਾਂ ਜਿੰਨਾ ਮੇਰੇ ਫਰੈਂਡ ਹੈਗੇ ਕੋਹਲੀ ਸਾਹਿਬ, ਉਹਨਾਂ ਦੇ ਅੱਗੇ ਡਰਾਈਵਰ ਜਾਂ ਕਹਿ ਲਓ ਗੱਡੀਆਂ ਸਾਫ਼ ਸੂਫ ਕਰਦਾ ਸੀ ਜਾਂ ਦੇਖ ਰੇਖ ਕਰ ਇੱਥੇ ਰਹਿੰਦਾ ਸੀਗਾ, ਪਰ ਇਹ ਪੰਜ ਸੱਤ ਕੋਠੀਆਂ ਛੱਡ ਕੇ ਉਹਨਾਂ ਦੀ ਕੋਠੀ ਹੈ।
ਅੱਛਾ ਜੀ। ਕੋਈ ਇਹਨਾਂ ਨੇ ਦੱਸਿਆ ਕੋਈ ਪਰੇਸ਼ਾਨੀ ਵਗੈਰਾ ਕੋਹਲੀ ਸਾਹਿਬ ਨਾਲ ਕੋਈ ਗੱਲ?
ਨਹੀਂ ਨਹੀਂ, ਮੇਰੀ ਗੱਲ ਵੀ ਦੁਪਹਿਰੇ ਫੋਨ 'ਤੇ ਹੋਈ ਹੈ, ਬਿਲਕੁਲ ਨੋਰਮਲ ਗੱਲ ਕਰਦਾ ਪਿਆ ਸੀਗਾ, ਕਿਉਂਕਿ ਕੋਹਲੀ ਸਾਹਿਬ ਜਾਣ ਤੋਂ ਬਾਅਦ ਫਿਰ ਘਰ ਦੀ ਦੇਖ ਰੇਖ ਮੇਨਟੇਨੈਂਸ ਵਗੈਰਾ ਇਹੀ ਕਰਾਉਂਦਾ ਸੀਗਾ।
ਅੱਛਾ ਜੀ। ਹੂੰ ਹੂੰ। ਹਾਂ ਸਰ, ਕੀ ਮਾਮਲਾ ਹੈ ਕਿ ਜਿਹੜਾ ਵਿਅਕਤੀ ਦੀ ਡੈਥ ਹੋਈ ਆ?
ਕੰਟਰੋਲ ਰੂਮ ਤੋਂ ਇੱਕ ਟੈਲੀਫੋਨ ਮਸੂਲ ਹੋਇਆ ਸੀ ਬਈ ਹਰਗੋਬਿੰਦ ਨਗਰ 'ਚ ਕੋਠੀ ਨੰਬਰ 204 ਦੇ ਵਿੱਚ ਕੋਈ ਆਤਮ ਹੱਤਿਆ ਕਰ ਲਈ ਕਿਸੇ ਨੇ। ਅਸੀਂ ਮੌਕੇ 'ਤੇ, ਮੇਰੇ ਨਾਲ ASI Sunil Kumar, ਮੈਂ ASI Paramjit ਥਾਣਾ ਸਿਟੀ ਫਗਵਾੜੇ ਤੋਂ, ਅਸੀਂ ਦੋਨੇ ਜਣੇ ਮੌਕੇ 'ਤੇ ਪਹੁੰਚੇ ਆ। ਮੌਕੇ 'ਤੇ ਪਹੁੰਚ ਕੇ ਦੇਖਿਆ ਪੱਖੇ ਦੇ ਨਾਲ ਰੱਸੀ ਪਾ ਕੇ ਤੇ ਬੰਦਾ ਲਟਕਿਆ ਸੀ। ਆਲੇ ਦੁਆਲੇ ਨੂੰ ਪੁੱਛ ਗਿੱਛ ਕੀਤੀ ਵੀ ਇਹਦਾ ਨਾਂ ਨੂੰ, ਉਹਨਾਂ ਦੱਸਿਆ ਵੀ ਜਗਜੀਤ ਸਿੰਘ ਇਹਦਾ ਨਾਂ ਆ। ਫਿਰ ਉੱਥੋਂ ਇੱਕ ਪਰਚੀ ਲੱਭੀ, ਪਰਚੀ ਦੇ ਉੱਤੇ ਉਹਦੇ ਫਾਦਰ ਨੇਮ ਲੱਭਿਆ, ਫਾਦਰ ਨੇਮ ਆਤਮਾ ਸਿੰਘ, ਕੋਠੀ ਨੰਬਰ 204 ਹਰਗੋਬਿੰਦ ਨਗਰ।
ਉਹਦਾ ਪ੍ਰੋਪਰ ਰਹਿਣ ਵਾਲਾ ਕਿੱਥੇ ਦਾ ਸੀ, ਇੱਥੇ ਦਾ ਹੀ ਜੀ?
ਨਹੀਂ, ਅਜੇ ਤੱਕ ਪੱਕਾ ਪਤਾ ਨਹੀਂ ਲੱਗਾ ਵੀ ਕਿੱਥੇ ਦੇ ਰਹਿਣ ਵਾਲੇ ਆ। ਉਹਨਾਂ ਦੇ ਜਿਹੜੇ ਜਿੱਥੇ ਰੈਂਟ 'ਤੇ ਰਹਿੰਦੇ ਆ ਮਾਲਕ ਜਿਹੜੇ ਉਹ ਬਾਹਰ ਆ।
ਅੱਛਾ ਜੀ।
ਤਾਂ ਉਹ ਕੱਲ੍ਹ ਆਉਣਾ, ਤਾਂ ਕੱਲ੍ਹ ਪਤਾ ਲੱਗੂਗਾ ਵੀ ਕਿੱਥੇ ਦਾ ਇਹ ਰਹਿਣ ਵਾਲਾ।
ਤੇ ਕਾਰਨ ਕੋਈ ਸਾਹਮਣੇ ਆਇਆ ਕੋਈ?
ਨਹੀਂ, ਕੋਈ ਕਾਰ ਨਹੀਂ ਆਇਆ।
ਕੋਈ ਕੋਲੋਂ ਕੋਈ ਸੁਸਾਈਡ ਵਗੈਰਾ ਦਾ ਕੋਈ ਨੋਟ ਕੋਈ?
ਸਿਰਫ ਨਹੀਂ, ਕੋਈ ਨੋਟਿਸ ਨਹੀਂ ਮਿਲਿਆ।
ਅੱਛਾ ਜੀ।
ਸਿਰਫ ਕੁਰਸੀ ਦੇ ਉੱਤੇ ਇਹ ਰੱਸੀ ਪਾ ਕੇ ਤੇ ਲਟਕਿਆ ਪਿਆ।
ਤੇ ਡੈੱਡ ਬੋਡੀ ਹੋਣੀ ਜੀ?
ਡੈੱਡ ਬੋਡੀ ਹੁਣ ਅਸੀਂ ਸਿਵਲ ਹਸਪਤਾਲ ਮੋਰਚਰੀ 'ਚ ਰਖਾਵਾਂਗੇ, ਤਾਂ ਉਹਨਾਂ ਦੇ ਆਉਣ 'ਤੇ ਫਿਰ ਕਾਰਵਾਈ ਕਰਾਂਗੇ।
ਤੇ ਕੀ ਕਾਰਵਾਈ ਫਿਲਹਾਲ?
ਕਾਰਵਾਈ ਨੋਟ ਤਾਂ ਕੁਛ ਨਹੀਂ ਹੈ ਇਹਨਾਂ ਘਰਦਿਆਂ ਨੂੰ, 174 ਦੀ ਕਾਰਵਾਈ ਹੋਊਗੀ।